ਕੀ ਹਾਲ ਆ ਦੋਸਤੋ? ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ, ਤੇ ਉਮੀਦ ਆ ਕਹਾਣੀ ਤੁਹਾਨੂੰ ਬਹੁਤ ਪਸੰਦ ਆਊਗੀ ਤੇ ਫੁੱਲ ਇੰਜੋਏ ਕਰੋਗੇ। ਇਹ ਕਹਾਣੀ ਆ ਜੀ ਜੁਗਨੂ ਤੇ ਰਾਵੀ ਦੀ ਸੁਹਾਗ ਰਾਤ ਦੀ। ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਹਾਣੀ। ਸੁਹਾਗ ਵਾਲਾ ਕਮਰਾ ਫੁੱਲਾਂ, ਗੁਲਾਬ ਦੀਆਂ ਪੰਖੜੀਆਂ, ਮੋਮਬੱਤੀਆਂ ਤੇ ਇਤਰ ਦੀ ਮਹਿਕ ਨਾਲ ਸਜਿਆ ਹੋਇਆ ਸੀ। ਲਾਲ ਚਾਦਰ, ਮਖਮਲੀ ਗੱਦੇ ਤੇ ਕੰਧਾਂ ਤੇ ਲਟਕ ਰਹੀਆਂ ਮਸ਼ਾਲਾਂ ਕਮਰੇ ਨੂੰ ਹੋਰ ਵੀ ਵਧੀਆ ਬਣਾ ਰਹੀਆਂ ਸੀ। ਬਾਹਰ ਦੇ ਸਾਰੇ ਸ਼ੋਰ, ਸ਼ਗਨ ਅਤੇ ਡੋਲੀਆਂ ਦੀਆਂ ਧੁਨਾਂ ਮੁੱਕ ਚੁੱਕੀਆਂ ਸੀ। ਹੁਣ ਘਰ ਵਿੱਚ ਸ਼ਾਂਤੀ ਸੀ, ਪਰ ਇਸ ਕਮਰੇ ਵਿੱਚ ਦੋ ਦਿਲਾਂ ਵਿੱਚ ਬੇਚੈਨੀ ਤੇ ਧੜਕਣਾਂ ਦਾ ਸ਼ੋਰ ਚੱਲ ਰਿਹਾ ਸੀ। ਰਾਵੀ ਲਾਲ ਜੋੜੇ ਵਿੱਚ ਸਜੀ ਹੋਈ ਬੈਠੀ ਸੀ। ਪੈਰ ਜੁੜੇ ਹੋਏ ਪਲੰਘ ਦੇ ਕੋਨੇ 'ਤੇ ਬੈਠੀ ਸੀ। ਪੱਲਾ ਉਸਦੇ ਮੱਥੇ 'ਤੇ ਥੋੜ੍ਹਾ ਝੁਕਿਆ ਹੋਇਆ ਸੀ। ਅੱਖਾਂ ਹੌਲੀਆਂ ਝੁਕੀਆਂ ਹੋਈਆਂ ਤੇ ਪੈਰਾਂ ਦੀ ਪਾਇਲ ਕਦੇ-ਕਦੇ ਬਿਨਾਂ ਕਾਰਨ ਵੀ ਝਣਕਾਰ ਦੇ ਜਾ ਰਹੀ ਸੀ। ਉਸਦੇ ਚਿਹਰੇ 'ਤੇ ਲਜਾਜਤ, ਸ਼ਰਮ ਤੇ ਉਮੀਦ ਅਤੇ ਡਰ ਚਾਰੋਂ ਇਕੱਠੇ ਨਜ਼ਰ ਆ ਰਹੇ ਸੀ। ਉੱਧਰ ਕਮਰੇ ਦਾ ਦਰਵਾਜ਼ਾ ਹੌਲੀ ਆਵਾਜ਼ ਨਾਲ ਖੁੱਲ੍ਹਿਆ। ਜੁਗਨੂ ਹੌਲੇ-ਹੌਲੇ ਕਦਮਾਂ ਨਾਲ ਅੰਦਰ ਆਇਆ। ਉਸਦੇ ਹੱਥ ਵਿੱਚ ਦੁੱਧ ਦਾ ਗਲਾਸ ਸੀ, ਪਰ ਨਜ਼ਰ ਰਾਵੀ 'ਤੇ ਟਿਕੀ ਹੋਈ ਸੀ। ਪਹਿਲੀ ਵਾਰ ਉਹ ਆਪਣੇ ਘਰ ਦੀ ਮਾਲਕਣ ਨੂੰ, ਆਪਣੀ ਧੜਕਣ ਦੀ ਸਾਥੀ ਨੂੰ ਇਸ ਤਰ੍ਹਾਂ ਸਾਹਮਣੇ ਦੇਖ ਰਿਹਾ ਸੀ। ਜੁਗਨੂ ਆ ਕੇ ਪਲੰਘ ਦੇ ਕੋਲ ਬੈਠਿਆ, ਨਾ ਬਹੁਤਾ ਨੇੜੇ ਤੇ ਨਾ ਬਹੁਤਾ ਦੂਰ। ਬਿਲਕੁਲ ਉੱਥੇ ਜਿੱਥੇ ਲੱਜ ਵਾਲਾ ਫ਼ਾਸਲਾ ਬਣਿਆ ਰਹੇ। ਜੁਗਨੂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਰਾਵੀ, ਤੁਸੀਂ ਠੀਕ ਹੋ? ਡਰ ਤੇ ਨਹੀਂ ਲੱਗ ਰਿਹਾ ਕੋਈ? ਦਿਲ ਲੱਗ ਗਿਆ ਤੁਹਾਡਾ ਇੱਥੇ?" ਰਾਵੀ ਦਾ ਜਵਾਬ ਸਿਰਫ਼ ਇੱਕ ਹੌਲੀ ਜਿਹੀ ਸਾਹ ਵਾਂਗ ਨਿਕਲਿਆ, "ਹਾਂ ਜੀ।" ਉਸ ਸ਼ਬਦ ਵਿੱਚ ਸ਼ਰਮ ਵੀ ਸੀ ਅਤੇ ਕੰਬਣੀ ਵੀ ਸੀ ਅਤੇ ਸਤਿਕਾਰ ਵੀ ਸੀ। ਉਹ ਜਮਾਂ ਹੀ ਹੌਲੀ ਜਿਹੀ ਬੋਲੀ ਸੀ। ਜੁਗਨੂ ਫਿਰ ਬੋਲਿਆ, "ਜੇ ਤੁਹਾਨੂੰ ਘਬਰਾਹਟ ਹੈ ਤਾਂ ਪਹਿਲਾਂ ਅਸੀਂ ਗੱਲ ਕਰ ਲਈਏ। ਅੱਜ ਦੀ ਰਾਤ ਸਾਡੀ ਹੈ। ਇਸ ਨੂੰ ਅਸੀਂ ਆਪਣੇ ਤਰੀਕੇ ਨਾਲ ਹੀ ਜੀ ਸਕਦੇ ਹਾਂ। ਕੋਈ ਜਲਦੀ ਨਹੀਂ ਆ। ਤੁਸੀਂ ਘਬਰਾਓ ਨਾ।" ਪਹਿਲੀ ਵਾਰ ਰਾਵੀ ਨੇ ਅੱਖਾਂ ਚੁੱਕ ਕੇ ਉਸ ਨੂੰ ਦੇਖਿਆ। ਦੇਖਣ ਵਿੱਚ ਜੁਗਨੂ ਬਹੁਤ ਸੋਹਣਾ ਸੀ ਅਤੇ ਰਾਵੀ ਵੀ ਪਰੀਆਂ ਵਾਂਗ ਲੱਗ ਰਹੀ ਸੀ।
ਰਾਵੀ ਪੂਰੀ ਦੇਖਣ ਵਿੱਚ ਫਿੱਟ ਪਈ ਸੀ। ਉਹ 2 ਸਕਿੰਟ ਦੋਵੇਂ ਇੱਕ ਦੂਜੇ ਵੱਲ ਦੇਖ ਕੇ ਨਾ ਬੋਲੇ, ਨਾ ਹੱਸੇ ਅਤੇ ਦੇਖਦੇ ਰਹੇ। ਪਰ ਰਾਤ ਨੇ ਦੋਵੇਂ ਨੂੰ ਇੱਕ ਦੂਜੇ ਲਈ ਖੋਲ੍ਹਣਾ ਸ਼ੁਰੂ ਕਰ ਦਿੱਤਾ। ਜੁਗਨੂ ਨੇ ਹੱਥ ਵਧਾਇਆ ਤੇ ਕਿਹਾ, "ਪਹਿਲਾਂ ਇਹ ਦੁੱਧ ਪੀ ਲਓ, ਫਿਰ ਹੌਲੀ-ਹੌਲੀ ਗੱਲਬਾਤ ਵੀ ਕਰਾਂਗੇ।" ਹੱਥ ਨਾਲ ਹੱਥ ਟੱਚ ਹੋਇਆ। ਦੋਨਾਂ ਵਿੱਚ ਇੱਕ ਕੰਬਣੀ ਜਿਹੀ ਛਿੜ ਗਈ। ਜੁਗਨੂ ਨੇ ਉਸਦਾ ਸਰੀਰ ਕੰਬਦਾ ਦੇਖ ਲਿਆ ਤੇ ਮੰਦ ਹਾਸੇ ਨਾਲ ਕਿਹਾ, "ਡਰੋ ਨਾ ਰਾਵੀ, ਮੈਨੂੰ ਵੀ ਇਹ ਪਹਿਲੀ ਰਾਤ ਹੈ। ਮੈਂ ਵੀ ਆਦਮੀ ਆਂ, ਪਰ ਦਿਲ ਮੇਰਾ ਵੀ ਕੰਬਦਾ ਹੈ।" ਰਾਵੀ ਨੇ ਹੋਠਾਂ 'ਤੇ ਸਿੱਲ੍ਹੀ ਜਿਹੀ ਮੁਸਕਾਨ ਲਿਆਈ। ਸ਼ਰਮ ਦੇ ਪਿੱਛੇ ਲੁਕਿਆ ਹੋਇਆ ਭਰੋਸਾ ਪਹਿਲੀ ਵਾਰ ਬਾਹਰ ਝਲਕਿਆ। ਉਹਨੇ ਦੁੱਧ ਦਾ ਘੁੱਟ ਲਿਆ। ਜੁਗਨੂ ਨੇ ਉਸਦੇ ਹੱਥ ਹੌਲੇ ਨਾਲ ਗਲਾਸ ਸਮੇਂਦਿਆਂ ਛੂਹੇ, ਨਾ ਜ਼ੋਰ ਨਾਲ, ਨਾ ਹੜਬੜਾਏ ਹੋਏ। ਸਿਰਫ਼ ਇਸ ਅਹਿਸਾਸ ਨਾਲ ਕਿ ਇਹ ਛੋਹ ਇਸ ਰਾਤ ਦੀ ਪਹਿਲੀ ਸ਼ੁਰੂਆਤ ਹੈ। ਦਿਲ ਦੋਵਾਂ ਦਾ ਕਰ ਰਿਹਾ ਸੀ, ਪਰ ਦੋਨੇ ਸੰਗ ਰਹੇ ਸੀ। ਕਮਰੇ ਵਿੱਚ ਚੁੱਪ ਸੀ, ਪਰ ਦਿਲਾਂ ਵਿੱਚ ਬੇਸਬਰੀ ਵੀ ਸੀ। ਰਾਵੀ ਨੇ ਗਲਾਸ ਜੁਗਨੂ ਨੂੰ ਵਾਪਸ ਦੇ ਦਿੱਤਾ। ਮਾਹੌਲ ਅਜੇ ਵੀ ਚੁੱਪ ਸੀ, ਪਰ ਹੁਣ ਉਸ ਚੁੱਪ ਵਿੱਚ ਡਰ ਘੱਟ, ਧੜਕਣ ਜ਼ਿਆਦਾ ਸੀ। ਜੁਗਨੂ ਨੇ ਗਲਾਸ ਸਾਈਡ 'ਤੇ ਟੇਬਲ ਉੱਤੇ ਰੱਖ ਦਿੱਤਾ ਅਤੇ ਹੌਲੇ ਜਿਹੇ ਲਹਿਜੇ ਨਾਲ ਕਿਹਾ, "ਰਾਵੀ।" ਉਸਦੀ ਆਵਾਜ਼ ਨਰਮ ਸੀ, ਪਰ ਭਰੋਸੇ ਨਾਲ ਭਰੀ ਹੋਈ ਸੀ। ਰਾਵੀ ਨੇ ਹੌਲੀ ਜਿਹੀ "ਹੂੰ" ਕੀਤੀ ਤੇ ਆਪਣੀਆਂ ਉਂਗਲਾਂ ਨਾਲ ਚੁੰਨੀ ਦੀ ਚੌੜਾਈ ਠੀਕ ਕਰਦੀ ਰਹੀ। ਜੁਗਨੂ ਨੇ ਉਸਦੀ ਘਬਰਾਹਟ ਦੇਖੀ ਅਤੇ ਥੋੜ੍ਹਾ ਜਿਹਾ ਮੰਦ-ਮੰਦ ਹੱਸਿਆ ਤੇ ਬੋਲਿਆ, "ਮੈਨੂੰ ਤੇਰੀਆਂ ਅੱਖਾਂ ਵਿੱਚ ਸਭ ਕੁਝ ਦਿਸ ਰਿਹਾ ਹੈ। ਡਰਿਆ ਨਾ ਕਰ। ਮੈਂ ਤੈਨੂੰ ਬਿਨਾਂ ਤੇਰੀ ਮਰਜ਼ੀ ਦੇ ਤੇਰੀ ਹੱਦ ਤੋਂ ਪਾਰ ਨਹੀਂ ਜਾਣ ਦੇਵਾਂਗਾ। ਇਹ ਵਾਅਦਾ ਹੈ ਮੇਰਾ। ਤੂੰ ਘਬਰਾ ਨਾ। ਅੱਜ ਆਪਣੀ ਸੁਹਾਗਰਾਤ ਹੈ ਤੇ ਅੱਜ ਆਪਣਾ ਇਹ ਰਾਤ ਇੱਕ ਵਧੀਆ ਰਾਤ ਹੋਵੇਗੀ।" ਰਾਵੀ ਦੇ ਅੰਦਰ ਕੁਝ ਪਿਘਲਿਆ। ਉਸਦੇ ਹੋਂਠ ਹੌਲੇ ਨਾਲ ਖੁੱਲ੍ਹੇ, "ਮੈਨੂੰ ਸਿਰਫ਼ ਤੁਹਾਡੀ ਸ਼ਰਮ ਆ ਰਹੀ ਆ।" ਜੁਗਨੂ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਸ਼ਰਮ ਤਾਂ ਹੋਣੀ ਹੀ ਚਾਹੀਦੀ ਹੈ। ਬਿਨਾਂ ਸ਼ਰਮ ਦੇ ਇਹ ਰਾਤ ਸੋਹਣੀ ਕਿਵੇਂ ਬਣਦੀ?"
ਰਾਵੀ ਨੇ ਨਜ਼ਰ ਥੱਲੇ ਕਰ ਲਈ, ਪਰ ਉਸਦੇ ਗੱਲ੍ਹ ਲਾਲ ਹੋ ਚੁੱਕੇ ਸੀ। ਜੁਗਨੂ ਹੌਲੀ-ਹੌਲੀ ਉਸ ਦੇ ਨੇੜੇ ਖਿਸਕਿਆ। ਪਲੰਘ ਦੀਆਂ ਚਾਦਰਾਂ ਹੌਲੀ-ਹੌਲੀ ਖਿਸਕ ਚੁੱਕੀਆਂ ਸੀ ਤੇ ਫ਼ਾਸਲਾ ਹੁਣ ਸਿਰਫ਼ ਸੁਗੰਧ ਦਾ ਸੀ, ਦੂਰ ਦਾ ਨਹੀਂ। ਰਾਵੀ ਦੀਆਂ ਪਲਕਾਂ ਥਰਥਰਾ ਗਈਆਂ, ਪਰ ਉਹ ਹਟ ਕੇ ਨਹੀਂ ਬੈਠੀ। ਜੁਗਨੂ ਨੇ ਹੌਲੀ ਆਵਾਜ਼ ਵਿੱਚ ਪੁੱਛਿਆ, "ਕੀ ਮੈਂ ਤੇਰਾ ਹੱਥ ਫੜ ਸਕਦਾਂ?" ਰਾਵੀ ਨੇ ਸ਼ਬਦ ਨਹੀਂ ਬੋਲੇ, ਪਰ ਉਸਦੀ ਪਲਕਾਂ ਦੇ ਝੁਕਣ ਤੇ ਸਿਰ ਦੇ ਬਹੁਤ ਹੌਲੇ ਝੁਕਾਅ ਨੇ ਇਜਾਜ਼ਤ ਦੇ ਦਿੱਤੀ। ਜੁਗਨੂ ਨੇ ਉਸਦਾ ਨਰਮ ਹੱਥ ਆਪਣੇ ਹੱਥ ਵਿੱਚ ਫੜਿਆ। ਨਾ ਚੁੰਬ ਕੇ, ਨਾ ਝਟਕ ਕੇ, ਸਿਰਫ਼ ਸਾਂਭ ਕੇ। ਰਾਵੀ ਨੇ ਪਹਿਲੀ ਵਾਰ ਉਸਦੀ ਛੋਹ ਨੂੰ ਬਿਨਾਂ ਡਰੇ ਮਹਿਸੂਸ ਕੀਤਾ। ਉਸ ਛੋਹ ਵਿੱਚ ਤਪਸ਼ ਵੀ ਸੀ, ਲਗਨ ਵੀ ਸੀ, ਪਰ ਜਲਦੀ ਨਹੀਂ, ਇੰਤਜ਼ਾਰ ਵਾਲੀ ਨਰਮੀ ਸੀ। ਕਮਰੇ ਵਿੱਚ ਮੋਮਬੱਤੀਆਂ ਦੀ ਰੋਸ਼ਨੀ ਧੁੰਦ ਪਰਛਾਵਾਂ ਬਣਾਉਂਦੀ ਸੀ। ਬਾਹਰ ਹਵਾ ਪੱਤਿਆਂ ਨਾਲ ਖੇਡ ਰਹੀ ਸੀ। ਅੰਦਰ ਦੋ ਸਾਹ ਇੱਕ ਰਿਦਮ ਵਿੱਚ ਆਉਣ ਲੱਗ ਪਏ ਸੀ। ਜੁਗਨੂ ਨੇ ਉਸਦੇ ਹੱਥ ਨੂੰ ਹੌਲੇ ਆਪਣੇ ਅੰਗੂਠੇ ਨਾਲ ਸਹਿਲਾਇਆ ਤੇ ਕਿਹਾ, "ਅੱਜ ਦੀ ਰਾਤ ਸਾਡੀ ਹੈ, ਰਾਵੀ, ਤੇ ਮੈਂ ਚਾਹੁੰਦਾ ਹਾਂ ਹਰ ਪਲ ਤੈਨੂੰ ਯਾਦ ਰਹੇ, ਬਿਨਾਂ ਕਿਸੇ ਪਛਤਾਵੇ ਦੇ।" ਰਾਵੀ ਦੇ ਹੋਂਠ ਕੰਬੇ। ਉਹ ਬੋਲਣਾ ਚਾਹੁੰਦੀ ਸੀ, ਪਰ ਹੌਸਲਾ ਨਹੀਂ ਬਣ ਰਿਹਾ ਸੀ। ਜੁਗਨੂ ਨੇ ਹੌਲੇ ਨਾਲ ਪੁੱਛਿਆ, "ਕੀ ਮੈਂ ਤੇਰੇ ਨੇੜੇ ਆ ਸਕਦਾਂ ਹੋਰ?" ਇਸ ਵਾਰ ਰਾਵੀ ਨੇ ਹੌਲੀ ਜਿਹੀ ਆਵਾਜ਼ ਵਿੱਚ, ਬੜੀ ਮੁਸ਼ਕਲ ਨਾਲ, ਬਹੁਤ ਧੀਮੇ ਬੋਲੇ ਸ਼ਬਦ, "ਹਾਂ, ਹਾਂਜੀ।" ਉਹ ਸੁਹਾਗ ਵਾਲੀ ਰਾਤ ਦਾ ਦਰਵਾਜ਼ਾ ਸੀ, ਜੋ ਹੁਣ ਖੁੱਲ੍ਹਣਾ ਸ਼ੁਰੂ ਹੋ ਚੁੱਕਾ ਸੀ ਅਤੇ ਸੰਗ ਵੀ ਹੁਣ ਘਟਦੀ ਜਾ ਰਹੀ ਸੀ, ਜਿਵੇਂ-ਜਿਵੇਂ ਰਾਤ ਬੀਤਦੀ ਜਾ ਰਹੀ ਸੀ। ਜੁਗਨੂ ਨੇ ਹੌਲੀ-ਹੌਲੀ ਰਾਵੀ ਦੇ ਹੱਥ ਨੂੰ ਆਪਣੇ ਹੱਥ ਵਿੱਚ ਫੜ ਲਿਆ। ਪਲੰਘ ਦੀ ਲਾਲ ਚਾਦਰ ਹੌਲੀ-ਹੌਲੀ ਖਿਸਕ ਰਹੀ ਸੀ ਤੇ ਦੋਵਾਂ ਦੇ ਦਿਲਾਂ ਦੀ ਧੜਕਣ ਇੱਕ ਦੂਜੇ ਦੀ ਰਿਦਮ ਨਾਲ ਮਿਲਣ ਲੱਗ ਪਈ ਸੀ। ਕਮਰੇ ਵਿੱਚ ਮੋਮਬੱਤੀਆਂ ਦੀ ਰੋਸ਼ਨੀ ਛਾਈ ਹੋਈ ਸੀ ਤੇ ਹੌਲੀ-ਹੌਲੀ ਹਵਾ ਰਾਵੀ ਦੇ ਵਾਲਾਂ ਨਾਲ ਖੇਡ ਰਹੀ ਸੀ। ਰਾਵੀ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋ ਗਈਆਂ ਸੀ। ਉਸ ਦੇ ਹੋਂਠਾਂ 'ਤੇ ਸ਼ਰਮ ਤੇ ਲਗਨ ਦੀ ਮਿਲੀ-ਜੁਲੀ ਝਲਕ ਸੀ। ਜੁਗਨੂ ਨੇ ਉਸਦੇ ਮੱਥੇ 'ਤੇ ਹੌਲੀ ਜਿਹੀ ਬੁਨਿਆਦ ਛੂਹ ਕੇ ਕਿਹਾ, "ਰਾਵੀ, ਮੈਂ ਤੇਰੇ ਨਾਲ ਹੌਲੀ-ਹੌਲੀ ਹਰ ਪਲ ਬਿਤਾਉਣਾ ਚਾਹੁੰਦਾ ਹਾਂ। ਤੂੰ ਡਰ ਨਾ, ਆਪਾਂ ਜੋ ਵੀ ਕਰਨਾ ਹੈ, ਹੌਲੀ ਤੇ ਨਿਮਰਤਾ ਨਾਲ ਹੀ ਕਰਾਂਗੇ।"
ਰਾਵੀ ਨੇ ਹੌਲੀ-ਹੌਲੀ ਸਿਰ ਹਿਲਾਇਆ। ਉਸ ਦੇ ਦਿਲ ਵਿੱਚ ਬਹੁਤ ਡਰ ਸੀ, ਪਰ ਉਸੇ ਨਾਲ ਰੁਚੀ ਅਤੇ ਪਿਆਰ ਵੀ ਬਰਾਬਰ ਸੀ। ਦੋਵੇਂ ਜਣਿਆਂ ਦਾ 20-25 ਸਾਲ ਦਾ ਜੋ ਉਹਨਾਂ ਨੇ ਬੰਨ੍ਹ ਇੱਕ ਬਣਾਇਆ ਹੋਇਆ ਸੀ, ਉਹ ਅੱਜ ਟੁੱਟਣ ਦੇ ਨਜ਼ਦੀਕ ਸੀ। ਪਰ ਦੋਨੇ ਸ਼ਰਮ ਕਰ ਰਹੇ ਸੀ। ਜੁਗਨੂ ਨੇ ਹੌਲੀ ਜਿਹੇ ਤਰੀਕੇ ਨਾਲ ਉਸਦੇ ਕੰਨ 'ਤੇ ਹੱਥ ਰੱਖਿਆ। ਰਾਵੀ ਦੀ ਆਵਾਜ਼ ਥੋੜ੍ਹੀ ਕੰਬਦਿਆਂ, "ਮੈਨੂੰ ਥੋੜ੍ਹਾ ਡਰ ਲੱਗ ਰਿਹਾ ਹੈ।" ਜੁਗਨੂ ਨੇ ਹੌਲੀ ਹੱਸ ਕੇ ਕਿਹਾ, "ਡਰ ਤਾਂ ਹੋਣਾ ਲਾਜ਼ਮੀ ਹੈ, ਪਰ ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਇਸ ਰਾਤ ਨੂੰ ਖ਼ਾਸ ਬਣਾ ਸਕਦੇ ਹਾਂ।" ਹੌਲੀ-ਹੌਲੀ ਉਹ ਪਲੰਘ 'ਤੇ ਉਸ ਦੇ ਨੇੜੇ ਆ ਬੈਠਾ ਜਮਾਂ। ਰਾਵੀ ਦੀਆਂ ਉਂਗਲਾਂ ਹੌਲੀ-ਹੌਲੀ ਜੁਗਨੂ ਦੇ ਹੱਥਾਂ ਵਿੱਚ ਫਿਰ ਗਈਆਂ। ਉਹ ਸਿਰਫ਼ ਹੱਥ ਫੜ ਰਹੀ ਸੀ, ਪਰ ਦਿਲ ਵਿੱਚ ਇੱਕ ਤਰੰਗ ਲਹਿਰਾ ਰਹੀ ਸੀ। ਜੁਗਨੂ ਨੇ ਹੌਲੀ ਜਿਹੇ ਪੱਲੂ ਹਟਾਇਆ, ਉਸ ਦੇ ਮੱਥੇ ਨੂੰ ਹੌਲੀ ਜਿਹੇ ਛੋਹ ਕੇ ਫੇਰ ਕਿਹਾ, "ਇਹ ਰਾਤ ਸਾਡੀ ਹੈ। ਮੈਂ ਤੈਨੂੰ ਬਿਨਾਂ ਕਿਸੇ ਪਛਤਾਵੇ ਦੇ ਯਾਦਗਾਰ ਬਣਾਉਣਾ ਚਾਹੁੰਦਾ ਹਾਂ।" ਰਾਵੀ ਨੇ ਆਪਣੀਆਂ ਅੱਖਾਂ ਥੋੜ੍ਹਾ ਹੌਲੀ ਖੋਲ੍ਹੀਆਂ। ਉਸ ਦੇ ਬੁੱਲ੍ਹ ਹੌਲੀ-ਹੌਲੀ ਮੁਸਕਰਾ ਰਹੇ ਸੀ। ਉਹ ਸਿਰਫ਼ ਉਸ ਦੇ ਨੇੜੇ ਹੀ ਬੈਠੀ ਸੀ, ਪਰ ਉਸ ਦੀ ਧੜਕਣ ਤੇ ਸਾਹ ਜੁਗਨੂ ਦੀਆਂ ਧੜਕਣਾਂ ਨਾਲ ਮਿਲ ਰਹੇ ਸੀ। ਹੌਲੀ-ਹੌਲੀ ਜੁਗਨੂ ਨੇ ਉਸ ਦੇ ਕੰਨ ਨੂੰ ਹੌਲੇ ਨਾਲ ਚੁੰਮਿਆ। ਰਾਵੀ ਨੇ ਇੱਕ ਛੋਟੀ ਜਿਹੀ ਆਵਾਜ਼ ਕੱਢੀ, ਡਰ ਵੀ ਸੀ, ਪਰ ਅਹਿਸਾਸ ਵੀ। ਇਹ ਰਾਤ ਸਿਰਫ਼ ਦੋਵੇਂ ਦੀ ਸੀ। ਉਸ ਰਾਤ ਦੀ ਪਹਿਲੀ ਨੇੜਤਾ ਉਸ ਦਿਲ ਵਿੱਚ ਇੱਕ ਅਣਮੁੱਲ ਅਹਿਸਾਸ ਛੱਡ ਗਈ। ਅਤੇ ਰਾਤ ਤਕਰੀਬਨ 1-1:30 ਵਜੇ ਉਹ ਸਭ ਹੱਦਾਂ ਪਾਰ ਕਰ ਚੁੱਕੇ ਸੀ। ਜਿਵੇਂ ਦੋ ਰੂਹਾਂ ਪਹਿਲੀ ਵਾਰ ਇੱਕ ਦੂਜੇ ਨਾਲ ਮਿਲ ਗਈਆਂ ਹੋਣ, ਇਸ ਤਰ੍ਹਾਂ ਲੱਗ ਰਿਹਾ ਸੀ। ਅਤੇ ਫੇਰ ਉਹ ਸੌ ਗਏ। ਇਹ ਸੀ ਜੀ ਆਪਣੀ ਕਹਾਣੀ। ਕਹਾਣੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।